ਖੜਿਆ ਨਾ ਕਦੇ ਰਾਹ ਤੇਰਾ ਰੋਕ ਕੇ, ਲੈਣਾ ਕੀ ਏ ਅਸੀਂ ਤੈਨੂੰ ਬਾਰ ਬਾਰ ਟੋਕ ਕੇ। ਖੜਿਆ ਨਾ ਕਦੇ ਰਾਹ ਤੇਰਾ ਰੋਕ ਕੇ, ਲੈਣਾ ਕੀ ਏ ਅਸੀਂ ਤੈਨੂੰ ਬਾਰ ਬਾਰ ਟੋਕ ਕੇ। ਮਰਜ਼ੀ ਏ ਤੇਰੀ ਦਿਲ ਜਿੱਥੇ ਤੂੰ ਲਗਾਣੀ, ਮਰਜ਼ੀ ਏ ਤੇਰੀ ਦਿਲ ਜਿੱਥੇ ਤੂੰ ਲਗਾਣੀ। ਚਾਹੁੰਦੇ ਹਾਂ ਇਹੋ ਬਸ ਹੱਸ ਕੇ ਬੁਲਾਣੀ, ਚਾਹੁੰਦੇ ਹਾਂ ਇਹੋ ਬਸ ਹੱਸ ਕੇ ਬੁਲਾਣੀ। ਮਾਰ ਮਾਰ ਗੇੜੇ ਗਲੀ ਤੇਰੀ ਪੁੱਟਤੀ, ਭੌਂਕਦੀ ਸੀ ਨਿੱਤ ਜਿਹੜੀ ਉਹ ਕੁੱਤੀ ਕੁੱਟਤੀ। ਮਾਰ ਮਾਰ ਗੇੜੇ ਗਲੀ ਤੇਰੀ ਪੁੱਟਤੀ, ਭੌਂਕਦੀ ਸੀ ਨਿੱਤ ਜਿਹੜੀ ਉਹ ਕੁੱਤੀ ਕੁੱਟਤੀ। ਥੱਕਦਾ ਨਾ ਸਾਈਕਲ ਚਲਾਣੀ, ਥੱਕਦਾ ਨਾ ਮੈਂ ਸਾਈਕਲ ਚਲਾਣੀ। ਚਾਹੁੰਦਾ ਹਾਂ ਇਹੋ ਬਸ ਹੱਸ ਕੇ ਬੁਲਾਣੀ, ਚਾਹੁੰਦਾ ਹਾਂ ਇਹੋ ਬਸ ਹੱਸ ਕੇ ਬੁਲਾਣੀ। ਗਾਵਾਂ ਗਲੀਆਂ 'ਚ ਵਾਂਗ ਸ਼ੁਦਾਈ ਨੀ, ਅੱਖਾਂ ਕੱਢ ਵੇਖੇ ਤੇਰਾ ਛੋਟਾ ਭਾਈ ਨੀ। ਗਾਵਾਂ ਗਲੀਆਂ 'ਚ ਵਾਂਗ ਸ਼ੁਦਾਈ ਨੀ, ਅੱਖਾਂ ਕੱਢ ਵੇਖੇ ਤੇਰਾ ਛੋਟਾ ਭਾਈ ਨੀ। ਕਹਿ ਉਹਨੂੰ ਨਹਾਏ ਬੈਠ ਵਿੱਚ ਤਲਾਅ ਨੀ, ਕਹਿ ਉਹਨੂੰ ਨਹਾਏ ਬੈਠ ਵਿੱਚ ਤਲਾਅ ਨੀ। ਚਾਹੁੰਦਾ ਹਾਂ ਇਹੋ ਬਸ ਹੱਸ ਕੇ ਬੁਲਾਣੀ, ਚਾਹੁੰਦਾ ਹਾਂ ਇਹੋ ਬਸ ਹੱਸ ਕੇ ਬੁਲਾਣੀ। ਕਰਨਾ ਪਿਆਰ ਧੱਕਾ ਨੀ ਓ ਕਰਨਾ, ਮਰ ਜਾਣਾ ਨਹੀਂ ਦੇਖੇ ਬਿਨ ਸਰਨਾ। ਕਰਨਾ ਪਿਆਰ ਧੱਕਾ ਨੀ ਓ ਕਰਨਾ, ਮਰ ਜਾਣਾ ਨਹੀਂ ਦੇਖੇ ਬਿਨ ਸਰਨਾ। ਨੈਣਾ ਸੰਗ ਨੈਣ ਹੱਸ ਕੇ ਮਿਲਾਣੀ, ਨੈਣਾ ਸੰਗ ਨੈਣ ਹੱਸ ਕੇ ਮਿਲਾਣੀ। ਚਾਹੁੰਦਾ ਹਾਂ ਇਹੋ ਬਸ ਹੱਸ ਕੇ ਬੁਲਾਣੀ, ਚਾਹੁੰਦਾ ਹਾਂ ਇਹੋ ਬਸ ਹੱਸ ਕੇ ਬੁਲਾਣੀ। ਕਿਉਂ ਕਰਨੀ ਬਾਗ ਵਿੱਚ ਸੈਰ ਛੱਡਤੀ, ਕਿਉਂ ਕਰਨੀ ਬਾਗ ਵਿੱਚ ਸੈਰ ਛੱਡਤੀ। ਮਿਲਣੇ ਦੀ ਆਸ ਵਾਲੀ ਤੰਦ ਵੱਢਤੀ, ਕਿਉਂ ਕਰਨੀ ਬਾਗ ਵਿੱਚ ਸੈਰ ਛੱਡਤੀ, ਮਿਲਣੇ ਦੀ ਆਸ ਵਾਲੀ ਤੰਦ ਵੱਢਤੀ। ਦੇਵੇ ਨਾ ਜਵਾਬ ਤੂੰ ਹੱਥ ਹਿਲਾ ਨੀ, ਚਾਹੁੰਦਾ ਇਹੋ ਬਸ ਹੱਸ ਕੇ ਬੁਲਾ ਲੀ, ਚਾਹੁੰਦਾ ਇਹੋ ਬਸ ਹੱਸ ਕੇ ਬੁਲਾ ਲੀ। ਸੰਗਰੂਰ ਵੀ ਮੁਕਾਇਆ ਇਲਜ਼ਾਮ ਤੇਰੇ ਸਿਰ ਏ, ਪਿਲਾਏ ਪਿਆਰ ਪਾਣੀ ਸਾਹ ਆਉਣਾ ਫਿਰ ਏ। ਸੰਗਰੂਰ ਵੀ ਮੁਕਾਇਆ ਇਲਜ਼ਾਮ ਤੇਰੇ ਸਿਰ ਏ, ਪਿਲਾਏ ਪਿਆਰ ਪਾਣੀ ਸਾਹ ਆਉਣਾ ਫਿਰ ਏ। ਛੱਡ ਸਾਰਾ ਗੁੱਸਾ ਰੁੱਸੇ ਨੂੰ ਮਨਾਣੀ, ਚਾਹੁੰਦਾ ਇਹੋ ਬਸ ਹੱਸ ਕੇ ਬੁਲਾਣੀ, ਚਾਹੁੰਦਾ ਇਹੋ ਬਸ ਹੱਸ ਕੇ ਬੁਲਾਣੀ, ਚਾਹੁੰਦਾ ਇਹੋ ਬਸ ਹੱਸ ਕੇ ਬੁਲਾਣੀ।